ਨਵਾਂ ਐਕਸਪੈਰੀਮੈਂਟ ਕਹਿ ਲਓ ਕਿ ਪਲੇਸਮੈਂਟ ਕੈਂਪ, ਅਸੀਂ ਰੁਜ਼ਗਾਰ ਕੈਂਪ ਇਹਨਾਂ ਭੈਣ ਭਰਾਵਾਂ ਲਈ ਲਾਵਾਂਗੇ। ਔਰ ਮੈਂ ਤੁਹਾਡੇ ਜ਼ਰੀਏ Punjab ਦੇ ਸਾਰੇ ਹੀ ਇਹਨਾਂ ਭੈਣ ਭਰਾਵਾਂ ਨੂੰ ਰਿਕੁਐਸਟ ਕਰਾਂਗੀ ਕਿ ਇਸ ਕੈਂਪ ਦਾ ਹਿੱਸਾ ਬਣੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਵੀ ਵਿਅਕਤੀ ਕਿਸੇ ਵੀ ਤਰ੍ਹਾਂ ਕਿਸੇ ਵੀ ਰੁਜ਼ਗਾਰ ਦੇ ਲਈ ਫਿੱਟ ਆਉਂਦੇ ਨੇ, ਉਹਨਾਂ ਨੂੰ ਅਸੀਂ ਰੁਜ਼ਗਾਰ ਦੇਣ ਦੀ ਇੱਕ ਕੋਸ਼ਿਸ਼ ਕਰਾਂਗੇ, ਉਪਰਾਲਾ ਕਰਾਂਗੇ।
Disability.
ਔਰ ਜੇਕਰ ਅਸੀਂ ਇਹਦੇ ਵਿੱਚ ਸਫਲ ਹੁੰਦੇ ਹਾਂ ਤਾਂ ਅਸੀਂ ਉਸ ਨੂੰ ਰਿਪੀਟ ਕਰਾਂਗੇ ਸਾਰੇ ਜ਼ਿਲ੍ਹਿਆਂ ਦੇ ਵਿੱਚ। ਇਸ ਤੋਂ ਬਾਅਦ, ਇਸ ਤੋਂ ਪਹਿਲਾਂ ਵੀ ਅਸੀਂ ਕਰਦੇ ਆਏ ਹਾਂ, ਪਰ ਇਸ ਵਾਰ ਹੋਰ ਵੱਡੇ ਲੈਵਲ ਤੇ ਕਰਾਂਗੇ ਕਿ ਅਸੀਂ, ਕਿਉਂਕਿ ਹੁਨਰ, ਕਿਸੇ ਵੀ ਵਿਅਕਤੀ ਦਾ ਹੁਨਰ ਵੀ ਉਸ ਨੂੰ ਬਹੁਤ ਅੱਗੇ ਤੱਕ ਲੈ ਕੇ ਜਾ ਸਕਦਾ ਹੈ, ਚਾਹੇ ਉਹ ਨੌਕਰੀ ਨਾ ਕਰਕੇ ਆਪਣੇ ਹੁਨਰ ਦੇ ਸਿਰ ਤੇ ਕੋਈ ਰੁਜ਼ਗਾਰ ਕਰਦਾ ਹੈ, ਤਾਂ ਉਹਨਾਂ ਨੂੰ ਅਸੀਂ ਲੋਨਸ ਵੀ ਦਿੰਦੇ ਹਾਂ। ਸੋ ਅਸੀਂ ਲੋਨਸ ਵੀ ਇਸ ਕੈਂਪ ਦੇ ਵਿੱਚ ਉਹਨਾਂ ਨੂੰ ਦੇਣ ਜਾ ਰਹੇ ਹਾਂ ਜਿਹੜੇ ਆਪਣੇ ਹੁਨਰ ਦੇ ਸਿਰ ਤੇ ਕੋਈ ਆਪਣੇ ਸਿਰ ਤੇ ਕੋਈ ਆਪਣਾ ਰੁਜ਼ਗਾਰ ਜਿਹੜਾ ਸ਼ੁਰੂ ਕਰਨਾ ਚਾਹੁੰਦੇ ਆ। ਇਸ ਤੋਂ ਬਿਨਾਂ ਉਹਨਾਂ ਦੇ ਹੈਲਥ, ਖਾਸ ਕਰਕੇ ਅਸੀਂ ਫਰੀਦਕੋਟ ਦੇ ਵਿੱਚ ਇਹ ਕੈਂਪ ਲਗਾਉਣ ਜਾ ਰਹੇ ਹਾਂ, ਕਿਉਂਕਿ ਮੈਡੀਕਲ ਕਾਲਜ ਹੈ ਔਰ ਸਾਰੇ ਹੀ ਡਿਪਾਰਟਮੈਂਟ ਨਾਲ ਸੰਬੰਧਿਤ ਡਾਕਟਰਸ ਔਰ ਈਵਨ ਐਲੋਪੈਥੀ, ਆਯੁਰਵੈਦਿਕ, ਹੋਮਿਓਪੈਥ, ਜਿੰਨੇ ਵੀ ਅਲੱਗ-ਅਲੱਗ ਬ੍ਰਾਂਚਿਸ ਮੈਡੀਸਨ ਨਾਲ ਜੁੜੀਆਂ ਹੋਈਆਂ, ਉਹਨਾਂ ਨੂੰ ਉੱਥੇ ਬੁਲਾਵਾਂਗੇ ਤਾਂ ਕਿ ਉਹਨਾਂ ਦੀ ਹੈਲਥ ਦੇ ਰਿਲੇਟਡ ਜਾਂ ਕੁਛ ਹੋਰ ਆਲਟਰਨੇਟਿਵ ਜੇ ਅਸੀਂ ਲੱਭ ਸਕਦੇ ਹਾਂ, ਕੋਈ ਥੈਰੇਪੀਜ਼ ਦੇ ਨਾਲ ਉਹਨਾਂ ਦੀ ਹੈਲਥ ਦੇ ਵਿੱਚ ਕੋਈ ਸੁਧਾਰ ਕੀਤਾ ਜਾ ਸਕਦਾ ਹੈ, ਤਾਂ ਉਹ ਵੀ ਇਸ ਕੈਂਪ ਦਾ ਅਸੀਂ ਉਹਨਾਂ ਨੂੰ ਹਿੱਸਾ ਬਣਾਉਣ ਜਾ ਰਹੇ ਹਾਂ। ਸਾਡੇ ਕੋਲ U D I D card, ਜਿਹਦੇ ਨਾਲ ਅਸੀਂ ਇਹਨਾਂ ਨੂੰ ਰਜਿਸਟਰ ਕਰਦੇ ਹਾਂ, ਇੱਕ card, U D I D card ਹੁੰਦਾ ਜਿਸ ਦੇ ਵਿੱਚ ਸਾਰੀ ਡਿਟੇਲ ਹੁੰਦੀ ਹੈ ਇਹਨਾਂ ਦੀ, ਜਿਹਦੇ ਸਦਕਾ ਉਹ ਕੋਈ ਵੀ ਗੌਰਮੈਂਟ ਦਾ ਜਿਹੜੀਆਂ ਸਕੀਮਾਂ ਨੇ ਉਹਨਾਂ ਦਾ ਲਾਭ ਲੈ ਸਕਦੇ ਨੇ। ਸੋ U D I D cards ਅਸੀਂ ਤਕਰੀਬਨ ਹਰ ਦਿਵਿਆਂਗ ਵਿਅਕਤੀ ਤੱਕ ਪਹੁੰਚਦਾ ਕੀਤਾ ਹੋਇਆ, ਪਰ ਫਿਰ ਵੀ ਅਸੀਂ ਉੱਥੇ ਇਸ ਕੈਂਪ ਦਾ ਹਿੱਸਾ ਰੱਖਾਂਗੇ ਕਿ ਜੇਕਰ ਕਿਸੇ ਨੇ ਆਪਣਾ U D I D card ਬਣਵਾਉਣਾ ਹੈ ਤਾਂ ਉਹ ਵੀ ਇਸ ਕੈਂਪ ਦੇ ਵਿੱਚ ਹਿੱਸਾ ਲੈਣ। ਇਸ ਤੋਂ ਬਾਅਦ ਬਹੁਤ ਸਾਰੀਆਂ ਜਿਵੇਂ ਮੀਟਿੰਗਸ ਦੇ ਵਿੱਚ ਇਹ ਭੈਣ ਭਰਾਵਾਂ ਦੇ ਯੂਨੀਅਨਸ ਆਉਂਦੀਆਂ ਨੇ ਕਿ ਸਾਡੇ ਦਿਵਿਆਂਗ ਜਿਹੜੇ ਬੱਚਿਆਂ ਦੇ ਮਾਂ-ਪਿਓ ਨੇ ਜਾਂ ਬੱਚੇ ਦਿਵਿਆਂਗ ਨੇ, ਉਹਨਾਂ ਦੇ ਲਈ ਕੁਛ ਕੀਤਾ ਜਾਵੇ। ਸੋ ਅਸੀਂ ਥੋੜ੍ਹੇ ਮਹੀਨੇ ਪਹਿਲਾਂ ਹੀ ਬਹੁਤ ਹੀ ਵੱਡੀ ਪੱਧਰ 'ਤੇ ਜਿਹੜੀ ਸਪੋਂਸਰਸ਼ਿਪ ਸੀ ਉਹਨਾਂ ਬੱਚਿਆਂ ਨੂੰ ਲਾਉਣੀ ਸ਼ੁਰੂ ਕੀਤੀ ਸੀ ਜਿਨ੍ਹਾਂ ਦੇ ਪੇਰੈਂਟਸ ਏਬਲ ਨਹੀਂ, ਕਮਾ ਨਹੀਂ ਸਕਦੇ। ਉਹਨਾਂ ਵਿੱਚ ਖਾਸ ਤੌਰ 'ਤੇ ਸਾਡੇ ਦਿਵਿਆਂਗ ਭੈਣ ਭਰਾ ਆਉਂਦੇ ਨੇ।
ਸੋ ਮੈਂ ਉਹਨਾਂ ਨੂੰ ਬੇਨਤੀ ਕਰਾਂਗੀ ਕਿ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਉਣ, ਤਾਂ ਕਿ ਅਸੀਂ ਮੌਕੇ ਤੇ ਉਹਨਾਂ ਨੂੰ ਸਪਾਂਸਰਸ਼ਿਪ ਸਕੀਮ ਦੇ ਅਧੀਨ ਕਵਰ ਕਰਕੇ ਇੱਕ ਬੱਚੇ ਨੂੰ ਅਸੀਂ ਚਾਰ ਹਜ਼ਾਰ ਪੈਨਸ਼ਨ ਜਿਹੜੀ ਹੈ, ਸਕਾਲਰਸ਼ਿਪ ਹੈ, ਮਹੀਨਾ ਦੀ ਲਗਾਉਂਦੇ ਹਾਂ ਅਠਾਰਾਂ ਸਾਲ ਦੀ ਉਮਰ ਦੇ ਤੱਕ। ਸੋ ਉਹ ਆਪਣੇ ਬੱਚਿਆਂ ਨੂੰ ਵੀ ਨਾਲ ਇਸ ਫੈਸਿਲਿਟੀ ਦਾ ਲਾਭ ਲੈਣ ਲਈ ਇਸ ਕੈਂਪ ਦੇ ਵਿੱਚ ਪ੍ਰਵੇਸ਼ ਕਰਨ, ਲੈ ਕੇ ਆਉਣ। ਬੱਚੇ ਹੋਣ, ਬਜ਼ੁਰਗ ਹੋਣ, ਨੌਜਵਾਨ ਹੋਣ, ਮੈਂ ਹਰ ਕੈਟਾਗਰੀ ਦੇ ਦਿਵਿਆਂਗ ਭੈਣ ਭਰਾ ਨੂੰ ਇਸ ਕੈਂਪ ਦੇ ਵਿੱਚ ਆਪਦੇ ਵੱਲੋਂ ਇਨਵਾਈਟ ਕਰਾਂਗੀ। ਸਕਿੱਲ ਡਿਵੈਲਪਮੈਂਟ ਅਸੀਂ ਇੱਕ ਨਵਾਂ ਜਿਹੜਾ ਪ੍ਰੋਜੈਕਟ, ਵੈਸੇ ਸਕਿੱਲ ਡਿਵੈਲਪਮੈਂਟ 'ਤੇ ਅਸੀਂ ਪਹਿਲਾਂ ਵੀ ਜ਼ੋਰ ਦਿੰਦੇ ਹਾਂ ਕਿ ਅਸੀਂ ਇਹਨਾਂ ਭੈਣ ਭਰਾਵਾਂ ਨੂੰ ਕਿਸ ਤਰ੍ਹਾਂ ਦਾ ਸਕਿੱਲ ਦੇ ਵਿੱਚ, ਹੁਨਰ ਦੇ ਵਿੱਚ ਅਸੀਂ ਕਾਮਯਾਬ ਕਰ ਸਕਦੇ ਹਾਂ। ਸੋ ਸਕਿੱਲ ਡਿਵੈਲਪਮੈਂਟ ਦਾ ਅਸੀਂ ਇੱਕ ਉੱਥੇ ਕਾਊਂਟਰ ਰੱਖਾਂਗੇ, ਜਿੱਥੇ ਇਹਨਾਂ ਦੇ ਅੰਦਰ ਦਾ ਜੋ ਹੁਨਰ ਹੈ ਉਸ ਨੂੰ ਪਛਾਣਿਆ ਜਾਵੇਗਾ ਅਤੇ ਉਸ ਤੋਂ ਬਾਅਦ ਸਕਿੱਲ ਡਿਵੈਲਪਮੈਂਟ ਦੇ ਕੋਰਸਸ ਕਰਵਾ ਕੇ ਸਾਡੀ ਕੋਸ਼ਿਸ਼ ਰਹੇਗੀ ਕਿ ਇਹਨਾਂ ਨੂੰ ਲੋਨਸ ਦੇ ਕੇ ਇਹਨਾਂ ਨੂੰ ਆਪਣੇ ਪੈਰਾਂ ਸਿਰ ਖੜ੍ਹਾ ਕਰੀਏ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੈਲਫ ਹੈਲਪ ਗਰੁੱਪਸ ਜਿਸ ਤਰ੍ਹਾਂ ਬਣੇ ਹੋਏ ਨੇ, ਉਸੇ ਤਰ੍ਹਾਂ ਹੀ ਡਿਸੇਬਲਡ ਭੈਣ ਭਰਾ ਉਹਨਾਂ ਨੂੰ ਵੀ ਇਕੱਠੇ ਕਰਕੇ ਇੱਕ ਗਰੁੱਪਸ ਦੇ ਵਿੱਚ ਉਹਨਾਂ ਨੂੰ ਲੋਨ ਦੇਣ ਦੀ ਪ੍ਰੋਵੀਜ਼ਨ ਰੱਖਾਂਗੇ ਔਰ ਇਹ ਜਲਦੀ ਕਰਾਂਗੇ। ਇਸ ਤੋਂ ਪਹਿਲਾਂ ਵੀ ਅਸੀਂ ਬਹੁਤ ਸਾਰੇ ਸਟੈਪਸ ਜੋ ਇਹਨਾਂ ਭੈਣ ਭਰਾਵਾਂ ਦੀ ਉਤਪਤੀ ਦੇ ਲਈ, ਉਹਨਾਂ ਦੀ ਉੱਨਤੀ ਦੇ ਲਈ ਕਰਦੇ ਆਏ ਹਾਂ, ਉਹਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਸੀ ਕਿ ਇਹਨਾਂ ਦਾ ਬੈਕਲੌਗ ਕਲੀਅਰ ਕੀਤਾ ਜਾਵੇ ਔਰ ਅਸੀਂ ਕਾਫੀ ਮਿਹਨਤ ਕਰਕੇ ਪੂਰਾ ਬੈਕਲੌਗ ਸਾਰੇ ਡਿਪਾਰਟਮੈਂਟਸ ਦਾ, ਤਕਰੀਬਨ ਦੋ ਹਜ਼ਾਰ ਦੇ ਕਰੀਬ ਇਹ ਪੋਸਟਾਂ ਜਿਹੜੀਆਂ ਪਈਆਂ ਸੀ ਉਹ ਇਕੱਠੀਆਂ ਕੀਤੀਆਂ ਔਰ ਉਹਨਾਂ ਨੂੰ ਭਰਨ ਦੇ ਲਈ ਵੀ ਐਸ ਐਸ ਬੋਰਡ ਨੂੰ ਦਿਸ਼ਾ ਨਿਰਦੇਸ਼ ਵੀ ਦਿੱਤੇ ਹੋਏ ਨੇ ਔਰ Punjab ਸਰਕਾਰ ਦੀ ਪੂਰੀ ਕੋਸ਼ਿਸ਼ ਰਹੇਗੀ ਕਿ ਇਹ ਬੈਕਲੌਗ ਵੀ ਅਸੀਂ ਜਲਦੀ ਕਲੀਅਰ ਕਰ ਦੇਵਾਂਗੇ। ਦੂਸਰਾ ਜਿਹੜਾ ਗੱਲ ਮੈਂ ਕਰਾਂਗੀ, Punjab ਦੇ ਵਿੱਚ ਅਹਿਮ ਰੋਲ ਨਿਭਾ ਰਹੀਆਂ ਔਰਤਾਂ, ਔਰਤਾਂ ਦੇ ਲਈ ਕੁਝ ਵਿਸ਼ੇਸ਼ ਕਰਨ ਦੇ ਲਈ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਨੇ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਕਿਹਾ ਸੀ ਕਿ ਪਿੰਡਾਂ ਚੋਂ ਸਰਕਾਰ ਚੱਲੇਗੀ, ਸਰਕਾਰ ਤੁਹਾਡੇ ਦੁਆਰ ਜਾਏਗੀ, ਸੋ ਉਹੀ ਕੰਸੈਪਟ ਨੂੰ ਲੈਂਦੇ ਹੋਏ ਅਸੀਂ ਕੈਂਪਾਂ ਦੇ ਰੂਪ ਵਿੱਚ ਜਿਹੜੀਆਂ ਸੇਵਾਵਾਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਤੋਂ ਪਹਿਲਾਂ ਮੈਂ ਡਿਸੇਬਲਡ ਭੈਣ ਭਰਾਵਾਂ ਦੀ ਗੱਲ ਕੀਤੀ, ਹੁਣ ਮੈਂ ਔਰਤਾਂ ਦੀ ਗੱਲ ਕਰਾਂਗੀ। ਔਰਤਾਂ ਲਈ ਅਸੀਂ ਵਿਸ਼ੇਸ਼ ਕੈਂਪ ਜੋ ਕਿ ਦੋ ਤਰੀਕ ਤੋਂ, ਦੋ ਦਸੰਬਰ ਤੋਂ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ।
ਮੁਕਤਸਰ ਜ਼ਿਲ੍ਹੇ ਤੋਂ ਇਹ ਕੈਂਪ ਸ਼ੁਰੂ ਕੀਤਾ ਜਾਵੇਗਾ। ਖਾਸ ਤੌਰ ਤੇ ਔਰਤਾਂ ਦੀ ਸਿਹਤ ਸੁਰੱਖਿਆ ਤੇ ਔਰਤਾਂ ਦੇ ਰੁਜ਼ਗਾਰ ਦੀ ਗੱਲ ਕਰਨਗੇ ਇਹ ਕੈਂਪ। ਅਸੀਂ ਜ਼ਿਆਦਾਤਰ ਔਰਤਾਂ, ਕਿਉਂਕਿ ਸਾਡੀਆਂ ਬਹੁਤੀਆਂ ਔਰਤਾਂ ਕਈ ਵਾਰੀ ਘਰਾਂ ਚੋਂ ਬਾਹਰ ਹੀ ਨਹੀਂ ਨਿਕਲਦੀਆਂ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੀ ਸਿਹਤ ਦੇ ਰਿਲੇਟਡ ਕੋਈ ਪ੍ਰੋਬਲਮ ਚੱਲ ਰਹੀ ਹੈ, ਅਸੀਂ ਕਿੱਥੇ ਜਾ ਕੇ ਦਿਖਾਉਣਾ। ਸੋ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ, ਖਾਸ ਕਰਕੇ ਕੈਂਸਰ ਦੀ ਪ੍ਰੋਬਲਮ ਨੂੰ ਧਿਆਨ ਵਿੱਚ ਰੱਖਦੇ ਹੋਏ, ਅਸੀਂ oral cancer, breast cancer, cervical cancer, ਜਿਹਦੇ ਨਾਲ ਅਕਸਰ ਔਰਤਾਂ ਸ਼ਿਕਾਰ ਹੋ ਜਾਂਦੀਆਂ ਔਰ ਐਗਜ਼ਾਮਿਨ ਵੀ ਨਹੀਂ ਕਰਾਉਣ ਜਾਂਦੀਆਂ, ਘਰੇ ਹੀ ਬੈਠੀਆਂ ਰਹਿੰਦੀਆਂ, ਕਈ ਵਾਰੀ ਸ਼ਰਮ ਦੇ ਮਾਰੇ ਹੀ ਨਹੀਂ ਜਾਂਦੀਆਂ ਐਗਜ਼ਾਮਿਨ ਕਰਾਉਣ। ਸੋ ਉਹ ਚੀਜ਼ਾਂ ਨੂੰ ਅਸੀਂ ਅੱਗੇ ਲੈ ਕੇ ਆ ਰਹੇ ਹਾਂ। ਬੇਸਿਕਲੀ ਹੈਲਥ ਨੂੰ ਮੂਹਰੇ ਰੱਖ ਕੇ ਅਸੀਂ ਕੈਂਸਰ ਡਾਇਗਨੋਸਿਸ ਤੇ ਜ਼ੋਰ ਪਾ ਕੇ ਅਸੀਂ ਸਾਰੇ ਡਾਕ ਖਾਸ ਤੌਰ ਤੇ ਇਹਨਾਂ ਕੈਂਪਾਂ ਦੇ ਵਿੱਚ ਕਵਰ ਕਰਾਂਗੇ। ਉਸ ਤੋਂ ਬਾਅਦ ਰੁਜ਼ਗਾਰ ਕੈਂਪ ਅਸੀਂ ਔਰਤਾਂ ਲਈ ਵੀ ਇਸ ਕੈਂਪ ਦਾ ਹਿੱਸਾ ਬਣਾਵਾਂਗੇ ਰੁਜ਼ਗਾਰ ਨੂੰ। ਇਸ ਤੋਂ ਪਹਿਲਾਂ ਵੀ ਦੋ ਤਿੰਨ ਮਹੀਨੇ ਪਹਿਲਾਂ ਅਸੀਂ ਚਾਰ ਜ਼ਿਲ੍ਹਿਆਂ ਦੇ ਵਿੱਚ ਸਿਰਫ ਔਰਤਾਂ ਲਈ ਰੁਜ਼ਗਾਰ ਕੈਂਪ ਲਗਾਏ ਸੀ, ਪਲੇਸਮੈਂਟ ਕੈਂਪ, ਔਰ ਪੰਦਰਾਂ ਸੌ ਦੇ ਕਰੀਬ ਸਾਡੀਆਂ ਬੱਚੀਆਂ ਚਾਰ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਨੇ ਨੌਕਰੀਆਂ ਪ੍ਰਾਪਤ ਕੀਤੀਆਂ ਸੀ। ਸੋ ਮੇਰਾ ਮਤਲਬ ਇਹੀ ਹੈ ਕਿ ਅਸੀਂ ਔਰਤਾਂ ਦੀ ਇੰਪਾਵਰਮੈਂਟ ਦੇ ਲਈ, ਔਰਤਾਂ ਦੇ ਸ਼ਕਤੀਕਰਨ ਦੇ ਲਈ, ਭਾਵੇਂ ਉਹ ਸਿਹਤ ਪੱਖੋਂ ਲੈ ਲਈਏ, ਭਾਵੇਂ ਉਹ ਰੁਜ਼ਗਾਰ ਪੱਖੋਂ ਲੈ ਲਈਏ, ਇਹ ਵਿਸ਼ੇਸ਼ ਉਪਰਾਲਾ ਜਿਹੜਾ ਉਹ ਕੈਂਪਾਂ ਰਾਹੀਂ ਕਰਨ ਜਾ ਰਹੇ ਹਾਂ। ਔਰ ਇਸ ਤੋਂ ਵੱਧ ਜਿਹੜੀ ਮੈਂ ਗੱਲ ਕਰਾਂਗੀ ਕਿ ਬਹੁਤ ਸਾਰੀਆਂ ਸਕੀਮਾਂ Women and Child Development Department ਵੱਲੋਂ ਔਰਤਾਂ ਦੀ ਸੁਰੱਖਿਆ ਦੇ ਲਈ, ਔਰਤਾਂ ਦੀ ਸਿਹਤ ਦੇ ਲਈ ਚਲਾਈਆਂ ਜਾ ਰਹੀਆਂ, ਪਰ ਉਹਦੇ ਬਾਰੇ ਜਾਣਕਾਰੀ ਨਹੀਂ ਹੁੰਦੀ। ਸੋ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਉੱਥੇ ਬੁੱਕਲੈਟਸ ਜਾਂ ਪੈਂਫਲੇਟਸ ਦੇ ਤੌਰ ਤੇ ਉਹਨਾਂ ਨੂੰ ਜੋ ਮੈਂਸਟਰਲ ਹਾਈਜੀਨ ਹੈ, ਰਿਪਰੋਡਕਟਿਵ ਹੈਲਥ ਹੈ, ਉਹਦੇ ਬਾਰੇ ਇਹ ਪੈਂਫਲੇਟ ਜਿਹੜੇ ਬੱਚਿਆਂ ਨੂੰ ਵੰਡੇ ਜਾਣ ਔਰ ਜੋ ਉਹਨਾਂ ਦੀ ਸੁਰੱਖਿਆ ਲਈ ਸਕੀਮਾਂ ਚਾ ਚਲਾਈਆਂ ਜਾ ਰਹੀਆਂ ਨੇ, ਖਾਸ ਤੌਰ ਤੇ ਸਖੀ ਵਨ ਸਟਾਪ ਸੈਂਟਰ, ਹਰ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਹਸਪਤਾਲ ਦੇ ਅੰਦਰ ਇੱਕ ਸਖੀ ਵਨ ਸਟਾਪ ਸੈਂਟਰ ਖੋਲ੍ਹਿਆ ਗਿਆ ਹੈ, ਜਿਸ ਦੇ ਵਿੱਚ ਔਰਤਾਂ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਤਸ਼ੱਦਦ ਹੁੰਦਾ ਹੈ, ਕੋਈ ਮਾੜੀ ਘਟਨਾ ਹੁੰਦੀ ਹੈ, ਤਾਂ ਇਮੀਡੀਏਟਲੀ ਜਾ ਕੇ, ਜਿੱਥੇ ਥਾਣਿਆਂ ਦੇ ਵਿੱਚ ਜਾਣ ਤੋਂ ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਗੁਰੇਜ਼ ਕਰਦੀਆਂ ਨੇ, ਡਰਦੀਆਂ ਨੇ, ਸੋ ਹਸਪਤਾਲ ਦੇ ਵਿੱਚ ਸਖੀ ਸੈਂਟਰ ਹੈ ਜਿਸ ਦੇ ਵਿੱਚ ਜਾ ਕੇ ਉਹ ਆਪਣੀ ਗੱਲ ਰੱਖ ਸਕਦੀਆਂ ਨੇ।
ਜਿੱਥੇ ਉਹਨਾਂ ਨੂੰ ਕਾਨੂੰਨੀ ਸਹਾਇਤਾ ਵੀ ਮਿਲਦੀ ਹੈ, ਪੁਲਿਸ ਸਹਾਇਤਾ ਵੀ ਮਿਲਦੀ ਹੈ ਔਰ ਟਰੀਟਮੈਂਟ ਵੀ ਮਿਲਦਾ, ਸਾਰਾ ਕੁਛ ਫ੍ਰੀ ਦਿੱਤਾ ਜਾਂਦਾ। ਸੋ ਇਹ ਚੀਜ਼, ਇਸ ਤੋਂ ਬਿਨਾਂ ਸਾਡੇ ਕੋਲ ਜ਼ਿਲ੍ਹਿਆਂ ਦੇ ਵਿੱਚ ਅਸੀਂ ਡਿਸਟ੍ਰਿਕਟ ਹੱਬ ਸ਼ੁਰੂ ਕੀਤੇ ਨੇ ਥੋੜ੍ਹੀ ਦੇਰ ਪਹਿਲਾਂ, ਜਿਹਦੇ ਵਿੱਚ ਸਾਡੀ ਟੀਮ ਬੱਚੀਆਂ ਨੂੰ, ਔਰਤਾਂ ਨੂੰ ਉਹਨਾਂ ਨਾਲ ਰਿਲੇਟਡ ਸਕੀਮਾਂ ਬਾਰੇ ਦੱਸਦੀ ਹੈ, ਉਹਨਾਂ ਨੂੰ ਕਿੱਥੇ ਰੁਜ਼ਗਾਰ ਮਿਲ ਸਕਦਾ ਹੈ, ਕਿੱਥੇ ਉਹਨਾਂ ਨੂੰ ਅੱਗੋਂ ਗਾਈਡ ਕਰਨਾ, ਈਵਨ ਫਾਰਮ ਤੱਕ ਵੀ ਭਰ ਕੇ ਦਿੰਦੀ ਹੈ ਇਹ ਟੀਮ। ਸੋ ਉਹਦੇ ਬਾਰੇ ਅਸੀਂ ਜਾਣਕਾਰੀ ਉਹਨਾਂ ਕੈਂਪਾਂ ਰਾਹੀਂ ਆਪਣੀਆਂ ਔਰਤਾਂ ਤੱਕ ਪਹੁੰਚਾਵਾਂਗੇ। ਇਸ ਤੋਂ ਬਿਨਾਂ ਅਸੀਂ health department, education department, skill development department, ਇਹਨਾਂ ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਔਰਤਾਂ ਦੇ ਹੱਕਾਂ ਦੀ ਗੱਲ ਕਰਾਂਗੇ। ਇਹਨਾਂ ਕੈਂਪਾਂ ਦੇ ਰਾਹੀਂ ਔਰਤਾਂ ਦੀ ਸਿਹਤ ਦੀ ਗੱਲ ਕਰਾਂਗੇ, ਔਰਤਾਂ ਦੀ ਸੁਰੱਖਿਆ ਦੀ ਗੱਲ ਕਰਾਂਗੇ। ਅਤੇ ਇਸ ਤੋਂ ਬਿਨਾਂ ਮੈਂ ਕਹਿਣਾ ਚਾਹਾਂਗੀ ਕਿ ਇੱਕ ਹੈਲਪਲਾਈਨ ਨੰਬਰ ਹੈ ਸਾਡਾ ਵਨ ਏਟ ਵਨ ਔਰਤਾਂ ਦੇ ਲਈ, ਜਿੱਥੇ ਕਿ ਔਰਤਾਂ ਦੀ ਮੁਸ਼ਕਲ ਸੁਣੀ ਜਾਂਦੀ ਹੈ। ਥੋੜ੍ਹੀ ਦੇਰ ਵੀਕ ਜ਼ਰੂਰ ਰਿਹਾ ਸੀ, ਪਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਭਰਤੀ ਕਰਕੇ ਇਸ ਨੰਬਰ ਨੂੰ ਹੋਰ ਸਟਰੋਂਗ ਕਰਨ ਜਾ ਰਹੇ ਹਾਂ ਔਰ ਤਕਰੀਬਨ ਪੰਜ ਹਜ਼ਾਰ ਸ਼ਿਕਾਇਤਾਂ ਜਿਹੜੀਆਂ ਹਰ ਮਹੀਨੇ ਇੱਥੇ ਸੌਰਟ ਆਊਟ ਕੀਤੀਆਂ ਜਾਂਦੀਆਂ ਨੇ ਔਰਤਾਂ ਦੇ ਰਿਲੇਟਡ। ਸੋ ਵਨ ਏਟ ਵਨ ਨੂੰ ਮੈਂ ਕਹਾਂਗੀ ਕਿ ਤੁਹਾਡੇ ਜ਼ਰੀਏ ਔਰ ਇਹਨਾਂ ਕੈਂਪਾਂ ਦੇ ਜ਼ਰੀਏ ਅਸੀਂ ਹਰ ਇੱਕ ਔਰਤ ਤੱਕ ਪਹੁੰਚਾਵਾਂਗੇ ਕਿ ਇੱਕ ਨੰਬਰ ਹੈ Punjab ਦੇ ਵਿੱਚ ਜਿਹੜਾ ਤੁਹਾਡੀ ਸਹਾਇਤਾ ਕਰ ਸਕਦਾ, ਕਿਸੇ ਤਰ੍ਹਾਂ ਦੀ ਵੀ ਸਹਾਇਤਾ ਕਰ ਸਕਦਾ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਔਰਤਾਂ ਦੇ ਲਈ ਅਤੇ ਸਾਡੇ ਡਿਸੇਬਲਡ ਭੈਣ ਭਰਾਵਾਂ ਦੇ ਲਈ ਇੱਕ ਵਿਲੱਖਣ ਕੈਂਪ ਸ਼ੁਰੂ ਕਰਨ ਜਾ ਰਹੇ ਹਾਂ। ਬਹੁਤ ਬਹੁਤ ਧੰਨਵਾਦ। ਇਸ ਦੇ ਰਿਲੇਟਡ ਤੁਹਾਨੂੰ ਕੋਈ ਵੀ ਮੈਂ ਗੁਜ਼ਾਰਿਸ਼ ਕਰਾਂਗੀ, ਕੁਛ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਪੁੱਛ ਸਕਦੇ ਹੋ।
ਮੈਮ, ਜਿਹੜੇ ਦਿਵਿਆਂਗ ਹੈਗੇ ਨੇ ਜਾਂ ਜਿਹੜੇ ਵਿਕਲਾਂਗ ਹੈਗੇ ਨੇ, ਉਹਨਾਂ ਦੇ ਲਈ ਨੌਕਰੀਆਂ ਵੀ ਬਣ ਜਾਂਦੀਆਂ ਨੇ, ਉਹਨਾਂ ਦੇ ਲਈ ਫੈਸਿਲਿਟੀ।